ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ ਜ਼ਹਿਰੀਲੀ ਸ਼ਰਾਬ ਦੇ ਕਾਰਨ ਹੁਣ ਤੱਕ 14 ਲੋਕਾਂ ਦੀ ਮੌਤ ਹੋ ਚੁੱਕੀ ਹੈ। ਮਜੀਠਾ ਹਲਕੇ ਦੇ ਥਰੀਏਵਾਲ, ਮਰੜੀ ਅਤੇ ਪੰਘਾਲੀ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਪੀਣ ਦੇ ਕਾਰਨ 14 ਲੋਕਾਂ ਦੀ ਮੌਤ ਹੋ ਚੁੱਕੀ ਹੈ। ਆਖਰਕਾਰ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਜ਼ਹਿਰੀਲੀ ਸ਼ਰਾਬ ਦੇ ਨਾਲ ਮਜੀਠਾ ਹਲਕੇ ਦੇ ਵਿੱਚ 14 ਲੋਕਾਂ ਦੀ ਮੌਤ ਹੋ ਚੁੱਕੀ ਹੈ। ਆਖਰਕਾਰ ਸਰਕਾਰ ਦੇ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਗਗਨ, 14 ਲੋਕਾਂ ਦੀ ਮੌਤ ਹੋ ਗਈ ਤੇ ਲਗਭਗ 7 ਤੋਂ 10 ਜਾਣੇ ਜਿਹੜੇ ਆ ਉਹ ਗੰਭੀਰ ਜਿਹੜੀ ਹਾਲਤ ਦੇ ਵਿੱਚ ਵੀ ਨੇ। ਤੇ ਸਰਕਾਰ ਨੇ, ਖਾਸ ਕਰਕੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿਹਾ ਕਿ ਜਿਹੜੇ ਸ਼ਰਾਬ ਪੀਣ ਦੇ ਆਦੀ ਨੇ, ਖਾਸ ਕਰਕੇ ਦੇਸੀ ਸ਼ਰਾਬ ਪੀਣ ਦੇ ਆਦੀ ਨੇ, ਉਹਨਾਂ ਲੋਕਾਂ ਦਾ ਪਤਾ ਕੀਤਾ ਜਾਵੇ। ਪਿੰਡਾਂ ਦੀਆਂ ਪੰਚਾਇਤਾਂ ਨੂੰ ਕਿਹਾ ਉਹਨਾਂ ਨੂੰ ਲੱਭ ਕੇ ਲਿਆਂਦਾ ਜਾਵੇ ਤੇ ਹਸਪਤਾਲਾਂ 'ਚ ਦਾਖਲ ਕਰਾਇਆ ਜਾਵੇ। ਇਸ ਮਾਮਲੇ ਦੇ ਵਿੱਚ ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਥਾਣਾ ਮਜੀਠਾ ਤੇ ਕੱਥੂ ਨੰਗਲ 'ਚ ਦੋ ਪਰਚੇ ਜਿਹੜੇ ਐਕਸਾਈਜ਼ ਐਕਟ ਦੇ ਅਧੀਨ ਦਰਜ ਕੀਤੇ ਗਏ ਆ। ਸੱਤ ਲੋਕਾਂ ਦੀ, ਇੱਕ ਮਹਿਲਾ ਸਹਿਤ ਸੱਤ ਲੋਕਾਂ ਦੀ ਜਿਹੜੀ ਹੁਣ ਤੱਕ ਗ੍ਰਿਫਤਾਰੀ ਹੋਈ ਆ। ਜਿਹੜੀ ਜਾਣਕਾਰੀ ਆ ਰਹੀ ਹੈ ਪੁਲਿਸ ਦੇ ਹਵਾਲੇ ਨਾਲ, ਉਹ ਇਹ ਹੈ ਕਿ ਪ੍ਰਭਜੀਤ ਸਿੰਘ ਤੇ ਕੁਲਬੀਰ ਸਿੰਘ ਵਾਸੀ ਭੰਗਵਾ ਦੋਵੇਂ ਦੇਸੀ ਸ਼ਰਾਬ ਜਾਂ ਅਲਕੋਹਲ ਦਾ ਕਾਰੋਬਾਰ ਕੱਢਦੇ ਸੀ। ਉਹ ਅੱਗੇ ਜਾ ਕੇ ਜਿਹੜੀ ਆ ਲੋਕਾਂ ਨੂੰ ਸਪਲਾਈ ਕੀਤੀ ਜਾਂਦੀ ਸੀਗੀ, ਜਿਸ 'ਚ ਮਹਿਲਾ ਸ਼ਾਮਲ ਹੈ ਨਰਿੰਦਰ ਕੌਰ ਤੇ ਕੁਝ ਹੋਰ ਨਾਂ ਜਿਹੜੇ ਆ ਉਹ ਸ਼ਾਮਲ ਨੇਗੇ। ਉਹ ਅੱਗੇ ਲੋਕਾਂ ਨੂੰ ਸਪਲਾਈ ਕਰਦੇ ਸੀ। ਤਾਂ ਜੇ ਕਹੀਏ ਕਿ ਸਰਕਾਰ ਨੇ ਇਸ ਮਾਮਲੇ ਦੇ ਵਿੱਚ ਇੱਕ ਵੱਡੀ ਕਾਰਵਾਈ ਕੀਤੀ ਹੈ, ਸੱਤ ਲੋਕ ਹੁਣ ਤੱਕ ਗ੍ਰਿਫਤਾਰ ਹੋਏ ਆ। ਗ੍ਰਿਫਤਾਰੀ 4 ਤੋਂ ਚੱਲੀ, ਫਿਰ 5, ਫਿਰ 6 ਤੇ ਹੁਣ 7 ਲੋਕ ਫਿਲਹਾਲ ਇਹ 'ਚ ਗ੍ਰਿਫਤਾਰ ਹੋ ਚੁੱਕੇ ਆ। ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਚੁੱਕੇ ਆ ਕਿ ਇਹ ਜਿਹੜੀਆਂ ਮੌਤਾਂ ਨਹੀਂ ਹਨ, ਇਹ ਕਤਲ ਨੇ। ਬੇਸਿਕਲੀ ਇਹ ਕਤਲ ਨੇ ਤੇ ਜਿਹੜਾ ਕਤਲ ਕਰਨ ਵਾਲੇ ਨੂੰ ਕਤਲ ਦੀ ਸਜ਼ਾ ਤਾਂ ਮਿਲੂਗੀ, ਇਹ ਮੁੱਖ ਮੰਤਰੀ ਸਪਸ਼ਟ ਕਰ ਚੁੱਕੇ ਆ। ਹਾਲਾਂਕਿ ਤੇ ਸਿਆਸੀ ਤੌਰ ਦੇ ਉੱਤੇ ਸਰਕਾਰ ਘਿਰੀ ਹੋਈ ਹੈ। ਇਹ ਦੂਜਾ ਵੱਡਾ ਮਾਮਲਾ ਸਾਹਮਣੇ ਆਇਆ ਹੈ। ਇਹ ਤੋਂ ਪਹਿਲਾਂ ਸੰਗਰੂਰ ਦੇ ਵਿੱਚ ਵੀ ਮਾਮਲਾ ਸਾਹਮਣੇ ਆਇਆ ਸੀ। ਵਿਕਰਮ ਮਜੀਠੀਆ, ਜੋ ਕਿ ਸਾਬਕਾ ਮਾਲ ਮੰਤਰੀ ਨੇ ਤੇ ਮਜੀਠਾ ਹਲਕੇ ਦੀ ਉਹ ਅਗਵਾਈ ਕਰਦੇ ਨੇਗੇ, ਚਲੋ ਹੁਣ ਉਹਨਾਂ ਦੀ ਧਰਮ ਪਤਨੀ ਨੂੰ ਕਿਸੇ ਸਮੇਂ ਇੱਥੋਂ ਐਮਐਲਏ ਰਹੇ, ਉਹਨਾਂ ਨੇ ਬੜੇ ਇਲਜ਼ਾਮ ਲਾਏ ਆ। ਉਹਨਾਂ ਨੇ ਤੇ ਇੱਥੋਂ ਤੱਕ ਕਹਿ ਤਾ ਕਿ ਜਿਹੜੀ ਇਹ ਸਾਰਾ ਕਾਰੋਬਾਰ ਚੱਲਦਾ ਹੈ, ਜਿਹੜਾ ਉਹਦਾ ਮਾਸਟਰਮਾਈਂਡ ਹੈ, ਉਹ ਮੁੱਖ ਮੰਤਰੀ ਤੇ ਅਮਨ ਅਰੋੜਾ ਹੋਰਾਂ ਦਾ ਕਰੀਬੀ ਹੈ। ਹਾਲਾਂਕਿ ਇਹ ਤਾਂ ਹੁਣ ਜਾਂਚ ਦਾ ਵਿਸ਼ਾ, ਸਰਕਾਰ ਨੂੰ ਇਹਦੀ ਪਹਿਲੀ ਨਿਰਪੱਖ ਜਾਂਚ ਦੀ ਲੋੜ ਹੈ। ਦੇਖੋ, ਲਗਾਤਾਰ ਐਸੀਆਂ ਘਟਨਾਵਾਂ ਹੁੰਦੀਆਂ ਨੇ, ਉਹ ਕਹਿੰਦੇ ਕਿ ਇਹਦੇ ਤੇ ਮਿੱਟੀ ਪਾਊ ਕੰਮ ਚੱਲ ਰਿਹਾ, ਆਪਰੇਸ਼ਨ ਕਵਰ ਅਪ ਚੱਲ ਰਿਹਾ ਵੱਡੇ ਲੋਕਾਂ ਨੂੰ ਬਚਾਉਣ ਦੇ ਲਈ। ਸੱਤ ਗ੍ਰਿਫਤਾਰੀਆਂ ਹੋਈਆਂ ਨੇ, ਇਹਦੇ 'ਚ ਵਾਕਈ ਕੌਣ ਹੈ, ਇਹਦੀ ਨਿਰਪੱਖ ਜਾਂਚ ਕਿਸੇ ਰਿਟਾਇਰ ਜੱਜ ਤੋਂ, ਹਾਈ ਕੋਰਟ ਦੇ ਮੌਜੂਦਾ ਜੱਜ ਤੋਂ, ਕਿਸੇ ਐਸੇ ਏਜੰਸੀ ਤੋਂ ਕਰਾ ਲਈ ਜਾਵੇ। ਮੈਂ ਸੀਬੀਆਈ ਦੀ ਵਕਾਲਤ ਨਹੀਂ ਕਰਦਾ, ਸੀਬੀਆਈ ਤੋਂ ਨਹੀਂ ਕਰਾਉਣੀ ਚਾਹੀਦੀ ਵੈਸੇ ਵੀ, ਕਿਸੇ ਐਸੀ ਨਿਰਪੱਖ ਏਜੰਸੀ ਤੋਂ ਜਾਂਚ ਕਰਾ ਲਈ ਜਾਵੇ ਜਿਹਦਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏ। ਕਿਉਂਕਿ ਸੰਗਰੂਰ ਵਾਲੇ ਮਾਮਲਿਆਂ ਦੇ ਵਿੱਚ ਵੀ ਹਜੇ ਬਾਹਲਾ ਕੁਝ ਨਹੀਂ ਹੋਇਆ, ਉਹ ਆਪਾਂ ਖੁਦ ਕਵਰ ਕਰੀ ਸੀ ਉਹ ਚੀਜ਼ ਨੂੰ ਸਾਰੀ ਨੂੰ। ਉਹਦੇ ਵਿੱਚ ਵੀ ਬਸ ਮੁਆਵਜ਼ਾ ਦੇਣ ਤੱਕ ਹੀ ਮਹਦੂਦ ਰੱਖਿਆ ਗਿਆ। ਗੱਲ ਇਹ ਹੈ ਕਿ ਜੜ੍ਹ ਵੱਢਣ ਦੀ ਲੋੜ ਹੈ।
ਕਿੱਥੋਂ ਸ਼ਰਾਬ ਆਈ?
ਕਿੱਥੋਂ ਸ਼ਰਾਬ ਆਉਂਦੀ ਹੈ, ਕਿਉਂ ਬਾਰ-ਬਾਰ ਆਉਂਦੀ ਹੈ ਤੇ ਇਹ ਧੰਦਾ ਰੁਕਣ ਦਾ ਨਾਂ ਕਿਉਂ ਨਹੀਂ ਲੈ ਰਿਹਾ? ਕੀ ਸਾਨੂੰ ਆਪਣੀ ਐਕਸਾਈਜ਼ ਪਾਲਿਸੀ ਨੂੰ ਵੀ ਰਿਵਿਊ ਕਰਨ ਦੀ ਲੋੜ ਹੈ ਕਿ ਨਹੀਂ ਹੈ? ਕਿਉਂਕਿ ਸ਼ਰਾਬ ਦਾ ਰੇਟ ਇੰਨਾ ਜ਼ਿਆਦਾ ਹੈ ਕਿ ਗਰੀਬ ਬੰਦਾ ਜਿਹੜਾ 300 ਦੀ ਦਿਹਾੜੀ ਕਰਦਾ, ਉਹ 290 ਰੁਪਏ ਦੀ ਬੋਤਲ ਕਿਵੇਂ ਖਰੀਦ ਸਕਦਾ ਹੈ ਜਾਂ 100 ਰੁਪਏ ਦਾ ਪਊਆ ਉਸ ਦਿਹਾੜੀ ਦੇ ਵਿੱਚੋਂ ਕਿਵੇਂ ਖਰੀਦ ਕੇ ਪੀ ਸਕਦਾ? ਇੱਕ ਸਵਾਲ ਹੈ, ਸਾਨੂੰ ਐਕਸਾਈਜ਼ ਪਾਲਿਸੀ ਵੀ ਰਿਵਿਊ ਕਰਨ ਦੀ ਲੋੜ ਹੈ।
ਤਾਂ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ 14 ਲੋਕਾਂ ਦੀ ਮੌਤ ਹੋ ਚੁੱਕੀ ਹੈ। ਹੁਣ ਤੱਕ ਅਪਡੇਟ ਹੈ ਵੱਡੀ ਹੈ ਕਿ 7 ਲੋਕਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਹੁਣ ਦੇਖਦੇ ਹਾਂ ਕਿ ਅੱਗੇ ਸਰਕਾਰ ਦੇ ਵੱਲੋਂ ਹੋਰ ਕੀ ਕਾਰਵਾਈ ਕੀਤੀ ਜਾਂਦੀ ਹੈ।